ਵੱਖ-ਵੱਖ ਕੇਸਾਂ ਦੇ ਵਿੱਚ ਦੋ ਕਿਲੋ ਹੀਰੋਇਨ ਤੇ ਪੰਜ ਪਿਸਟਲ ਅਸੀਂ ਬਰਾਮਦ ਕੀਤੇ ਹੈ। ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਮੰਗਾ ਰਹੇ ਆ, ਬਾਰਡਰ ਦੇ ਬਹੁਤ ਜ਼ਿਆਦਾ ਨੇੜੇ ਆ, ਉੱਥੇ ਇਹ ਮਤਲਬ ਕਾਫੀ ਪ੍ਰੈਵਲੈਂਟ ਹੋ ਜਾਂਦੀ ਹੈ ਚੀਜ਼, ਕਿਉਂਕਿ ਉੱਥੇ ਡਰੋਨ ਦੀ ਆਮਦੋਰਫਤ ਬਹੁਤ ਹੈ। ਵੱਖ-ਵੱਖ ਕੇਸਾਂ ਦੇ ਵਿੱਚ ਦੋ ਕਿਲੋ ਹੀਰੋਇਨ ਤੇ ਪੰਜ ਪਿਸਟਲ ਅਸੀਂ ਬਰਾਮਦ ਕੀਤੇ ਹੈ। ਇਹਦੇ 'ਚ ਜਿਹੜੀ ਮੇਨ ਗੱਲ ਹੈ ਕਿ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਈ। ਜਿਵੇਂ ਆਪਾਂ ਹਰ ਵਾਰੀ ਗੱਲ ਕਰਦੇ ਹਾਂ ਕਿ ਬੈਕਵਰਡ ਲਿੰਕੇਜਸ, ਫਾਰਵਰਡ ਲਿੰਕੇਜਸ, ਇਹਦੇ 'ਚ ਐਕਚੁਅਲੀ ਵਰਕ ਹੋਇਆ। ਐਫ ਆਈ ਆਰ ਨੰਬਰ ਪੰਜ ਪਹਿਲਾਂ ਦਰਜ ਹੋਈ ਸੀ ਬਾਰਾਂ ਇੱਕ ਦੋ ਹਜ਼ਾਰ ਪੱਚੀ ਨੂੰ, ਹੀਰੋਇਨ ਦੀ ਬਰਾਮਦਗੀ ਹੋਈ ਸੀ ਇੱਕ ਕਿਲੋ ਦੀ, ਥਾਣਾ ਕੈਂਟ ਦੇ ਵਿੱਚ ਸੀ ਆਈ ਏ ਸਟਾਫ ਵੱਲੋਂ ਕੀਤੀ ਗਈ ਸੀ। ਉਹਦੇ 'ਚ ਚਾਰ ਅਕਿਊਜ਼ਡ ਅਸੀਂ ਦੋਸ਼ੀ ਫੜੇ ਸੀਗੇ। ਉਹਦੇ ਬੈਕਵਰਡ ਲਿੰਕੇਜਸ ਦੇ ਵਿੱਚ ਜਿਹੜੇ ਇੰਪੋਰਟੈਂਟ ਗੱਲ ਆਈ ਹੈ, ਬਲਵਿੰਦਰ ਏਲੀਅਸ ਗੋਪੀ ਹੈ ਇੱਕ ਬੰਦਾ, ਜਿਹੜਾ ਜਗਤਪੁਰਾ ਤਰਨਤਾਰਨ ਦਾ ਰਹਿਣ ਵਾਲਾ ਤੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਗੁਰੂ ਨਾਨਕ ਦੇਵ University ਦੇ ਵਿੱਚ। ਬਾਰ੍ਹਵੀਂ ਪਾਸ ਹੈ, ਉਨੱਤੀ ਸਾਲ ਦੀ ਇਹਦੀ ਤਕਰੀਬਨ ਉਮਰ ਹੈ। ਇਹ ਤੇ ਇਹਦੇ ਨਾਲ ਇੱਕ ਸਾਬਰ ਸੰਧੂ ਹੈਗਾ, ਉਮਰਪੁਰਾ ਪਿੰਡ ਹੈ, ਥਾਣਾ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ। ਇਹ ਇੱਕ ਦਰਗਾਹ ਦੇ ਉੱਤੇ ਬਾਬੇ ਦਾ ਕੰਮ ਕਰਦਾ, ਤਾਂਤਰਿਕ ਦਾ, ਪੁੱਛਾਂ ਵਗੈਰਾ ਦਿੰਦਾ ਹੈ। ਇਹ ਦੋਨੇ ਬੰਦੇ ਫੜੇ ਗਏ ਔਰ ਉਸ ਰਿਲੀਜੀਅਸ ਪਲੇਸ ਦਾ ਫਾਇਦਾ ਉਠਾ ਕੇ ਹੀਰੋਇਨ ਦਾ ਕੰਮ ਕਰਵਾ ਰਿਹਾ। ਇਹਨਾਂ ਤੋਂ ਇੱਕ ਕਿਲੋ ਹੀਰੋਇਨ ਤੇ ਦੋ ਪਿਸਟਲ, ਇੱਕ ਪੁਆਇੰਟ ਤਿੰਨ ਤਿੰਨ ਜ਼ੀਰੋ ਬੋਰ ਦਾ, ਤੀਹ ਬੋਰ ਦਾ, ਇੱਕ ਬੱਤੀ ਬੋਰ ਦਾ, ਇਹ ਦੋਨੇ ਬੰਦੇ ਗ੍ਰਿਫਤਾਰ ਹੋਏ। ਇਹਨਾਂ ਦੀ ਅਜੇ ਬਾਕੀ ਪੁੱਛਗਿੱਛ ਚੱਲ ਰਹੀ ਹੈ, ਕਿਉਂਕਿ ਬਾਰਡਰ ਏਰੀਏ ਦੇ ਬੰਦੇ ਆ, ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਮੰਗਾ ਰਹੇ ਆ ਔਰ ਛੁਪਾਉਣ ਦਾ ਜਿਹੜਾ ਇਹ ਸਿਕਿਉਰਿਟੀ ਗਾਰਡ ਲੱਗਿਆ ਇੱਥੇ, ਉਹ ਦੂਜਾ ਬਾਬਾ ਉੱਥੇ ਦਰਗਾਹ ਦੇ ਉੱਤੇ ਆਰਾਮ ਨਾਲ ਆਪਣੇ ਜਿਹੜੀ ਹੈ ਕਨਸਾਈਨਮੈਂਟਸ ਨੂੰ ਛੁਪਾਉਂਦਾ ਤੇ ਅੱਗੇ ਡਿਸਟ੍ਰੀਬਿਊਟ ਕਰਨ ਦਾ ਕੰਮ ਕਰਦਾ। ਇਸ ਤੋਂ ਇਲਾਵਾ ਐਫ ਆਈ ਆਰ ਨੰਬਰ ਅਠਾਰਾਂ ਜਿਹੜੀ ਹੈ ਉਨੱਤੀ ਇੱਕ ਦੋ ਹਜ਼ਾਰ ਪੱਚੀ, ਇਹ ਗੇਟ ਹਕੀਮਾਂ ਦੇ ਵਿੱਚ ਦਰਜ ਕੀਤੀ ਗਈ ਆਰਮਜ਼ ਐਕਟ ਦੀ। ਇਹਦੇ 'ਚ ਪਹਿਲਾਂ ਤਿੰਨ ਪਿਸਟਲ ਆਲਰੇਡੀ ਫੜੇ ਜਾ ਚੁੱਕੇ ਆ, ਤੁਹਾਨੂੰ ਦੱਸ ਚੁੱਕੇ ਆ ਆਪਾਂ। ਉਹਦੇ 'ਚ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਕਰਦੇ ਤੇ ਫਰਦਰ ਇਨਵੈਸਟੀਗੇਸ਼ਨ ਕਰਦੇ ਵਰਿੰਦਰ ਏਲੀਅਸ ਸਨ of ਧੀਰਾ, ਇਹ ਕੰਬੋਹ ਥਾਣੇ ਦਾ, ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ, ਤੇਈ ਸਾਲ ਦਾ, ਲੇਬਰ ਦਾ ਕੰਮ ਕਰਦਾ ਹੈ ਤੇ ਦਸਵੀਂ ਪਾਸ ਹੈ। ਇਹਦੀ ਤੋਂ ਤਿੰਨ ਪਿਸਟਲ ਬੱਤੀ ਬੋਰ ਦੇ ਤੇ ਦੋ ਲਾਈਵ ਰਾਉਂਡਸ ਬਰਾਮਦ ਹੋਏ ਨੇ। ਇਹਦੇ 'ਚ ਜਿਹੜਾ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਲੋਕਲ ਕ੍ਰਿਮੀਨਲ ਨੇ, ਜਿਹੜੇ ਆਪਣੇ ਆਪ ਨੂੰ ਹੁਣ ਜਿਹੜੀ ਜ਼ਿਆਦਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈਰ ਰੱਖ ਰਹੇ ਸੀ ਵੀ ਪਿਸਟਲ ਵਗੈਰਾ ਮੰਗਾ ਕੇ। ਇਹਨਾਂ ਨੂੰ ਜਦੋਂ ਪੁਲਿਸ ਪਾਰਟੀ ਨੇ ਸਾਡੀ ਨੇ ਚੈਲੰਜ ਕੀਤਾ ਤਾਂ ਸਾਡੇ ਕਾਂਸਟੇਬਲ ਜਦੋਂ ਇਹਨੂੰ ਫੜਨ ਦੀ ਕੋਸ਼ਿਸ਼ ਕਰ ਰਿਹਾ ਸੀ ਵਰਿੰਦਰ ਸਿੰਘ ਨੂੰ, ਉਹਨੇ ਉੱਤੇ ਕਾਫੀ ਫਾਇਰ ਕੀਤੇ।
ਉਹਦੇ ਅ, ਜਵਾਬੀ ਫਾਇਰ 'ਚ ਵੀ ਇਹਨੇ ਵੀ ਅ, ਸਾਡੇ ਅ, ਜਿਹੜਾ ਕਾਂਸਟੇਬਲ ਹੈ, ਉਹਨੇ ਵੀ ਵਾਪਸ ਤੇ ਪੁਲਿਸ ਪਾਰਟੀ ਨੇ ਫਾਇਰ ਕੀਤੇ, ਕਿਸੇ ਤੇ ਲੱਗੀ ਨਹੀਂ, ਬਟ ਫਾਇਰਿੰਗ ਤੋਂ ਬਾਅਦ ਇਹ ਬੰਦਾ ਅ, ਜਿਹੜਾ ਅਰੈਸਟ ਹੋਇਆ। ਤੋ ਇਸ ਸਬੰਧ ਦੇ ਵਿੱਚ ਐਫ ਆਈ ਆਰ ਨੰਬਰ ਦਸ ਸੋਲਾਂ ਦੋ ਪੱਚੀ ਨੂੰ ਥਾਣਾ ਕੱਥੂ ਨੰਗਲ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ 'ਚ ਆਪਣੀ ਟੀਮ ਵੱਲੋਂ ਦਰਜ ਕਰਾਈ ਗਈ, ਕਿਉਂਕਿ ਉੱਥੇ ਅਟੈਂਪਟ ਟੂ ਮਰਡਰ ਆਪਣੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਹੋਇਆ ਸੀ। ਆਰਮਜ਼ ਐਕਟ, ਜਿਹੜਾ ਇਲੀਗਲ ਆਰਮਜ਼ ਹੈ, ਉਹ ਵੀ ਇਹਦੇ ਤੇ ਅ, ਕਾਰਵਾਈ ਹੋਈ ਉੱਥੇ। ਉਸ ਤੋਂ ਇਲਾਵਾ ਇੱਕ ਕਿਲੋ ਹੀਰੋਇਨ ਜਿਹੜੀ ਹੈ, ਉਹ ਲੇਟੈਸਟ ਸਤਾਰਾਂ ਨੰਬਰ ਮੁਕੱਦਮਾ ਜਿਹੜਾ ਸੋਲਾਂ ਦੋ ਪੱਚੀ ਦਾ ਹੈ। ਇਹ 'ਚ ਰਾਜਵਿੰਦਰ ਸਨ of Avtar Singh ਹੈ, ਝੰਡੇਰ ਥਾਣਾ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਹੈ। ਇਕੱਤੀ ਕੁ ਸਾਲ ਦਾ ਹੈਗਾ, ਬੱਸ ਡਰਾਈਵਰ ਹੈ, ਬਾਰ੍ਹਵੀਂ ਪਾਸ ਹੈ, ਪੁਰਾਣਾ ਹੀਰੋਇਨ ਦਾ ਕੰਮ ਕਰਦਾ। ਪਹਿਲਾਂ ਵੀ ਇਹਦੇ ਖਿਲਾਫ ਝੰਡੇਰ ਥਾਣੇ ਦੇ ਵਿੱਚ ਐਨਡੀਪੀਐਸ ਦਾ ਇੱਕ ਪਰਚਾ ਦਰਜ ਹੈ ਤੇ ਥਾਣਾ ਸਦਰ ਅੰਮ੍ਰਿਤਸਰ ਦੇ ਵਿੱਚ ਵੀ ਦੋ ਹਜ਼ਾਰ ਉੱਨੀ ਤੇ ਅਠਾਰਾਂ ਦੇ ਵਿੱਚ ਇਹਦੇ ਖਿਲਾਫ ਪਰਚੇ ਦਰਜ ਨੇ। ਇਹਦੇ ਨਾਲ ਇਹਦਾ ਸਾਥੀ ਹੈ ਰਵਿੰਦਰ ਸਨ of Avtar Singh, Jhander ਥਾਣਾ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ, ਇਹ ਟਰੱਕ ਡਰਾਈਵਰ ਦਾ ਕੰਮ ਕਰਦਾ, ਦਸਵੀਂ ਪਾਸ ਹੈ। ਇਹਨਾਂ ਦੋਨਾਂ ਤੋਂ ਇੱਕ ਕਿਲੋ ਹੀਰੋਇਨ ਮਿਲੀ ਹੈ। ਸੋ ਜੇ ਆਪਾਂ ਸਾਰੀ ਇਹ ਰਿਕਵਰੀ ਦੋ ਕੁ ਦਿਨਾਂ ਦੇ ਵਿੱਚ ਲਾਈਏ, ਸੀ ਆਈ ਏ ਵਨ ਸਾਡੇ ਇੰਸਪੈਕਟਰ ਅਮੋਲਕਦੀਪ, ਹਰਮਿੰਦਰ ਏਸੀਪੀ, ਏਡੀਸੀਪੀ ਨਵਜੋਤ ਜੀ ਔਰ ਓਵਰਆਲ ਸੁਪਰਵਿਜ਼ਨ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਹਰਪ੍ਰੀਤ ਮੰਡੇਰ ਜੀ ਦੀ ਵਿੱਚ ਟੀਮ ਨੇ ਬੜਾ ਅੱਛਾ ਕੰਮ ਕੀਤਾ ਹੈ ਔਰ ਦੋ ਕਿਲੋ ਟੋਟਲ ਤੇ ਪੰਜ ਪਿਸਟਲ ਵੱਖ-ਵੱਖ ਬੋਰ ਦੇ ਉਹ ਬਰਾਮਦ ਕੀਤੇ ਨੇ ਔਰ ਇਹ ਸਾਰੇ ਮੁਲਜ਼ਮ ਗ੍ਰਿਫਤਾਰ ਕੀਤੇ।
ਸਰ, ਖਤਮ ਸਵਾਲ।
ਹਾਂਜੀ।
ਸਰ, ਇੱਕ ਅ, ਤੁਹਾਡੀ ਟੀਮ ਨੇ ਹੋਰ ਵੀ ਆਪਰੇਸ਼ਨ ਕੀਤਾ ਸੀਗਾ, ਜੇ ਉਹਦੇ ਬਾਰੇ ਦੱਸ ਸਕੋ। ਜਿਹੜਾ ਅ, ਤਰਸਿੱਕਾ ਜਾਂ ਚਮੁੰਡਾ ਦੇਵੀ ਦੇ ਵਿੱਚ ਫਾਇਰਿੰਗ ਕੀਤੀ ਸੀ, ਉਹ ਅੰਮ੍ਰਿਤਸਰ ਦੀ ਪੁਲਿਸ ਉਹੀ ਹੈ ਜੀ ਇਹਨਾਂ?
ਉਹ- ਉਹੀ ਹੈ ਜੀ। ਆਪਾਂ ਉਹਦਾ ਪਰਚਾ ਹੀ ਦ- ਦਰਜ ਕਰਾਇਆ ਜੀ, ਉੱਥੇ ਦਰਜ ਕਰਾਇਆ ਕਿਉਂਕਿ ਉੱਥੇ ਫਾਇਰਿੰਗ ਹੋਈ ਸੀ ਕੱਥੂ ਨੰਗਲ ਥਾਣੇ 'ਚ।
ਓਕੇ
ਪੁਲਿਸ ਪਾਰਟੀ ਅੰਮ੍ਰਿਤਸਰ ਸੀਆਈਏ ਦੇ ਕਮਿਸ਼ਨਰੇਟ ਦੀ ਪਾਰਟੀ ਨੇ ਹੀ ਪਰਚਾ ਦਰਜ ਕਰਾਇਆ। ਉਹ ਮੈਂ ਤੁਹਾਨੂੰ ਜ਼ਿਕਰ ਕੀਤਾ ਵਿੱਚ ਇਹਦੇ ਆਲਰੇਡੀ।
ਓਕੇ
ਸਰ, ਉੱਥੇ ਇੱਕ ਪਤਾ ਲੱਗਾ ਸੀ ਪੁਲਿਸ
ਜਿਹੜਾ ਵਰਿੰਦਰ ਸਿੰਘ।
ਉਹੀ ਗੱਲ
ਸਰ, ਪਤਾ ਲੱਗਾ ਸੀ ਪੁਲਿਸ ਮੁਲਾਜ਼ਮ ਇੰਜਰਡ ਵੀ ਹੋਇਆ ਸੀ ਉੱਥੇ, ਸ਼ਰੇ ਲੱਗੇ ਸੀ ਉਹਦੇ।
ਠੀਕ ਠਾਕ ਹੈ ਸਰ।
ਨਹੀਂ ਨਹੀਂ, ਇੰਜਰਡ ਨਹੀਂ ਹੋਇਆ ਨਾ।
ਨਹੀਂ ਸਰ, ਸੇਮ ਡੇ ਪਤਾ ਲੱਗਿਆ ਸੀ ਉੱਥੇ।
ਮੁਲ ਮੁਲ ਨਹੀਂ ਨਹੀਂ, ਅ, ਉਹਦੇ ਚ ਨਾ ਜੀ ਨਾ ਪੁਲਿਸ ਦੇ ਗੋਲੀ ਲੱਗੀ ਹੈ, ਫਾਇਰਿੰਗ ਜ਼ਰੂਰ ਹੋਈ ਹੈ ਆਪਸ 'ਚ। ਫਿਰ ਉਹ ਅ, ਜਿਹੜਾ ਫਾਇਰਿੰਗ ਤੋਂ ਬਾਅਦ ਉਹਨੂੰ ਕਾਬੂ ਕਰ ਲਿਆ ਗਿਆ।
ਚਲੋ ਠੀਕ।
ਹਾਂਜੀ,
ਸਰ, ਜਿਹੜਾ ਤੁਸੀਂ ਦੱਸਿਆ University ਦੇ ਵਿੱਚ ਕੀ ਕੰਮ ਕਰਦਾ ਸੀਗਾ ਤੇ ਕਰ ਰਿਹਾ ਹਾਲੇ ਵੀ?
ਸਿਕਿਉਰਿਟੀ ਗਾਰਡ ਦਾ ਕੰਮ ਕਰ। ਹਾਂਜੀ ਹਾਂਜੀ ਕਰਦਾ ਜੀ।
ਕਰਦਾ ਸੀਗਾ ਸਿਕਿਉਰਿਟੀ ਗਾਰਡ ਦਾ ਕੰਮ? ਸਰ, ਉੱਥੇ।
ਸਰ, ਇਹ ਡੇਰੇ ਦਾ ਸੇਵਾਦਾਰ ਜਿਹੜਾ ਸੀ ਅਹ, ਇੱਕ ਇਹ ਉਹਨਾਂ ਦੇ ਸੰਪਰਕ 'ਚ ਸਰ ਕਿਵੇਂ ਆਇਆ, ਕੋਈ ਲੱਗਾ ਪਤਾ, ਜਾਂ ਇਹ ਕੰਮ ਦੇ ਵਿੱਚ ਕਿਵੇਂ ਰਲ ਗਿਆ?
ਦੇਖੋ, ਪਤਾ ਕੀ ਹੈ, ਜਿਹੜਾ ਸਾਡਾ ਬਾਰਡਰ ਏਰੀਆ ਨਾ ਜੀ, ਕਿਉਂਕਿ ਬਾਰਡਰ ਦੇ ਬਹੁਤ ਜ਼ਿਆਦਾ ਨੇੜੇ ਆ, ਉੱਥੇ ਇਹ ਮਤਲਬ ਕਾਫੀ ਪ੍ਰੈਵਲੈਂਟ ਹੋ ਜਾਂਦੀ ਹੈ ਚੀਜ਼, ਕਿਉਂਕਿ ਉੱਥੇ ਡਰੋਨ ਦੀ ਆਮਦ ਰਫਤ ਬਹੁਤ ਹੈ ਤੇ ਉਹਦੇ ਨਾਲ ਜਿਹੜੇ ਸਮਗਲਰਸ ਦਾ ਨੈਟਵਰਕ ਪੁਰਾਣਾ ਬਣਿਆ ਹੋਇਆ, ਨੈਚੁਰਲੀ ਜਿਹੜਾ ਬੰਦਾ ਉਸ ਏਰੀਏ 'ਚ ਰਹਿ ਰਿਹਾ ਤੇ ਉੱਥੇ ਲੋਕਾਂ ਦੀ ਆਮਦ ਰਫਤ ਦਰਗਾਹ ਦੇ ਕਰਕੇ ਕਾਫੀ ਆਉਣ ਜਾਣ ਹੈ, ਤੇ ਇਹਦੇ ਵੀ ਲਿੰਕੇਜਸ ਪੈਦਾ ਹੋ ਗਏ ਉਸ ਗੱਲ ਨਾਲ। ਤੇ ਪੈਸਿਆਂ ਦੇ ਲਾਲਚ ਦੇ ਵਿੱਚ ਵੀ ਜਲਦੀ ਅਸੀਂ ਅਮੀਰ ਹੋਈਏ, ਤੁਹਾਨੂੰ ਪਤਾ ਹੀ ਹੈ ਇਹ ਸਾਰੇ ਲੋਕ ਅੱਜ ਕੱਲ੍ਹ ਲੁਕਰੇਟਿਵ ਜਿਹੜੀ ਇਹ ਇਸ਼ੂਜ਼ ਦੇ ਉੱਤੇ ਜਲਦੀ ਮਤਲਬ ਫਿਸਲ ਜਾਂਦੇ ਆ, ਤਾਂ ਉਸ ਸਿਲਸਿਲੇ 'ਚ ਇਹ ਬੰਦਾ ਉਸ ਡਰੱਗ ਟਰੇਡ ਦੇ ਵਿੱਚ ਇਨਵੋਲਵ ਹੋਇਆ।
ਸਰ, ਡੇਰੇ ਦੀ ਆੜ ਦੇ ਵਿੱਚ ਉਹ ਤੁਸੀਂ ਦੱਸ ਰਹੇ ਵੀ ਉੱਥੇ ਸਮਾਨ ਉਹ ਰੱਖਦਾ ਸੀ, ਸ਼ੱਕ ਨਹੀਂ ਸੀ ਹੁੰਦਾ। ਜਿਹੜੇ ਹੋਰ ਵੀ ਡੇਰੇ ਨੇ, ਉਹਨਾਂ ਦਾ ਵੀ ਕੁਝ ਇਸ ਤਰ੍ਹਾਂ ਦੀ ਚੈਕਿੰਗ ਅਭਿਆਨ ਸ਼ੁਰੂ ਕੀਤਾ ਜਾਏਗਾ?
ਦੇਖੋ, ਆਪਾਂ ਸਾਰਿਆਂ ਨੂੰ ਤਾਂ ਨਹੀਂ ਬੁਰਾ ਕਹਿ ਸਕਦੇ, ਬਟ ਨੈਚੁਰਲੀ ਦੇਖੋ, ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ 'ਚ ਕੋਈ ਚੀਜ਼ ਆਈ ਆ, ਆਪਾਂ ਰਿਵੀਲ ਕਰਦੇ ਹਾਂ ਤੇ ਉਹਦੇ ਖਿਲਾਫ ਢੁਕਵਾਂ ਐਕਸ਼ਨ ਲਿਆ ਜਾਂਦਾ।
ਸਰ, ਡੇਰੇ
ਸਰ, ਪਹਿਲਾਂ ਵੀ ਕੋਈ ਇਹਨਾਂ ਦਾ ਰਿਕਾਰਡ ਹੈ, ਕ੍ਰਿਮੀਨਲ ਰਿਕਾਰਡ ਕੋਈ ਹੈ ਜਿਹੜੇ ਗ੍ਰਿਫਤਾਰ ਕੀਤੇ?
ਜਿਹੜੇ ਮੈਂ ਤੁਹਾਨੂੰ ਦੱਸਿਆ, ਰਾਜਵਿੰਦਰ ਦਾ ਪੁਰਾਣਾ ਰਿਕਾਰਡ ਹੈਗਾ। ਇਹ ਇਹਦੇ ਖਿਲਾਫ ਦੋ ਪਰਚੇ ਐਨ ਡੀ ਪੀ ਐਸ ਦੇ ਦਰਜ ਨੇ, ਜਿਹੜੇ ਤੋਂ ਇੱਕ ਕਿਲੋ ਹੀਰੋਇਨ ਲੇਟੈਸਟ ਬਰਾਮਦ ਹੋਈ ਹੈ, ਥਾਣੇ ਸਦਰ ਦੇ ਵਿੱਚ ਕੇਸ ਰਜਿਸਟਰ ਹੋਇਆ ਆਪਣੇ ਅੰਮ੍ਰਿਤਸਰ ਦੇ ਵਿੱਚ। ਔਰ ਬਾਕੀ ਤਾਂ ਚਲੋ ਬੰਦੇ ਅਜੇ ਨਵੇਂ ਨੇ, ਮਤਲਬ ਇਨ ਦਾ ਸੈਂਸ ਕਿ ਪੁਰਾਣਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ, ਪਰ ਕਸਰ ਕੋਈ ਨਹੀਂ ਛੱਡੀ। ਜੇ ਹੁਣ ਆਪਾਂ ਦੇਖੀਏ ਵੀ ਇੰਨੇ ਇੰਨੇ ਪਿਸਟਲ ਲੈ ਕੇ ਬੰਦਾ ਇਕੱਠੇ ਕਰ ਰਿਹਾ ਲੋਕਾਂ ਨੂੰ, ਤਾਂ ਨੈਚੁਰਲੀ ਕੋਈ ਨਾ ਕੋਈ ਵਾਰਦਾਤ ਜਾਂ ਵੱਡੀ ਕ੍ਰਾਈਮ ਨੂੰ ਅੰਜਾਮ ਤਾਂ ਦੇਗਾ ਹੀ ਦੇਗਾ ਜੀ।
ਸਰ, ਡੇਰੇ ਵਿੱਚ ਤਾਂ ਹੋਰ ਵੀ ਬਥੇਰੇ ਜਾਣੇ ਆਉਂਦੇ ਹੋਣਗੇ, ਤੇ ਉਹਨਾਂ ਬਾਰੇ ਕੋਈ ਕੁਛ ਜਾਣਕਾਰੀ ਦਿਓ।
ਸਾਰੀ ਉਹ ਇਹਨਾਂ ਦੀ ਇਨਵੈਸਟੀਗੇਸ਼ਨ ਡਿਟੇਲ ਚੱਲ ਰਹੀ ਹੈ ਜੀ, ਫੋਨ ਵਗੈਰਾ ਦੀ, ਹੋਰ ਸਾਰਾ ਕੁਝ। ਉਹ ਅਸੀਂ ਜਿਵੇਂ ਕੋਈ ਕਿਸੇ ਦਾ ਇੰਡੀਕੇਟਿਵ ਆਏਗਾ, ਬਟ ਡੈਫੀਨਿਟਲੀ ਇਹ ਦੋ ਬੰਦਿਆਂ ਦਾ ਤਾਂ ਆਪਸ 'ਚ ਲਿੰਕ ਬੜਾ ਕਲੀਅਰ ਆਇਆ, ਬਲਵਿੰਦਰ ਗੋਪੀ ਦਾ ਤੇ ਸਾਬਰ ਸੰਧੂ ਦਾ।
ਸਰ, ਇੱਕ ਮੋਨੇ ਧਨੋਏ ਜਿਹੜੀ ਬਿਲਕੁਲ ਬਾਰਡਰ ਤੇ ਜਗ੍ਹਾ, ਉੱਥੇ ਵੀ ਪਹਿਲਾਂ ਇੱਕ ਦਰਗਾਹ ਤੋਂ ਜਿਹੜੀ ਕਾਫੀ ਹੈਰੋਇਨ ਜਿਹੜੀ ਬਰਾਮਦ ਹੋਈ ਸੀ, ਤੇ ਪੁਲਿਸ ਹੁਣ ਕਰੂਗੀ ਚੈਕਿੰਗ ਵਗੈਰਾ, ਕਿਉਂਕਿ ਇਹਨਾਂ ਦਰਗਾਹਾਂ ਦੀ ਆੜ ਦੇ ਵਿੱਚ ਵੀ ਕਿਤੇ ਨਾ ਕਿਤੇ?
ਸਰ, ਜਿਹੜੇ
ਦੇਖੋ, ਇਹ ਤਾਂ ਡੈਫੀਨਿਟਲੀ ਹੁਣ ਜਿਹੜੀ ਹੈ ਜਿੱਦਾਂ ਜਿੱਦਾਂ ਚੀਜ਼ਾਂ ਆਉਂਦੀਆਂ ਔਰ ਸੰਕੇਤ ਮਿਲਦੇ, ਆਪਾਂ ਸਾਰਿਆਂ ਨੂੰ ਡੇਰਿਆਂ ਨੂੰ ਜਾਂ ਧਾਰਮਿਕ ਜਗ੍ਹਾਵਾਂ ਨੂੰ ਮਾੜਾ ਨਹੀਂ ਕਹਿ ਸਕਦੇ, ਪਰ ਹਰ ਜਗ੍ਹਾ ਮਾੜੇ ਚੰਗੇ ਲੋਕ ਹੁੰਦੇ ਆ, ਤੇ ਉਸ 'ਚ ਜਿਹੜੀ ਚੀਜ਼ ਉਜਾਗਰ ਹੋਈ ਹੈ, ਆਪਾਂ ਪਬਲਿਕ ਦੇ ਸਾਹਮਣੇ ਤੁਹਾਡੇ ਰਾਹੀਂ ਲਿਆਂਦੀ ਹੈ। ਨੈਚੁਰਲੀ ਉਹਦੇ ਨਾਲ ਲੋਕਾਂ ਦੇ ਵਿੱਚ ਵੀ ਅਵੇਅਰਨੈਸ ਜਾਂਦੀ ਹੈ ਤੇ ਅੱਗੇ ਵਾਸਤੇ ਇਨਫੋਰਮੇਸ਼ਨ ਵੀ ਜ਼ਿਆਦਾ ਆਏਗੀ ਸਾਡੇ ਕੋਲ।
ਸਰ, ਇਹਨੂੰ ਕੋਈ ਜਾਣਕਾਰੀ ਸੀਗੀ ਡਰੋਨ ਵਗੈਰਾ ਚਲਾਉਣ ਦੀ ਜਾਂ ਤਕਨੀਕੀ ਕੋਈ?
ਨਹੀਂ, ਦੇਖੋ ਭਾਜੀ, ਜਾਣਕਾਰੀ ਤਾਂ ਬੰਦੇ ਨੂੰ ਇੰਨਾ ਕੁ ਤਾਂ ਪਤਾ ਹੀ ਹੈ ਨਾ ਵੀ ਰਿਸੀਵ ਕਰ ਰਿਹਾ ਮੈਂ, ਤਾਂ ਬੇਸਿਕ ਚੀਜ਼ਾਂ ਤਾਂ ਇਹਨਾਂ ਨੂੰ ਪਤਾ ਹੀ ਹੈ। ਅੱਜ ਕੱਲ੍ਹ ਜਿੰਨੇ ਲੋਕ ਬਾਰਡਰ ਏਰੀਏ ਦੇ ਵਿੱਚ ਇਸ ਕੰਮਾਂ 'ਚ ਪਹਿਲਾਂ ਵੀ ਆਪਾਂ ਫੜੇ ਆ, ਨੈਚੁਰਲੀ ਉਹਨਾਂ ਨੂੰ ਡਰੋਨ ਦੀ ਟੈਕਨੋਲੋਜੀ, ਡਰੋਨ ਦੀ ਲੈਂਡਿੰਗ, ਡਰੋਨ 'ਚੋਂ ਚੀਜ਼ ਕੱਢਣੀ ਜਾਂ ਡਰੋਨ ਨੂੰ ਵਾਪਸ ਭੇਜਣਾ ਜਾਂ ਖਾਲੀ ਕਰਨਾ, ਉਹ ਚੀਜ਼ਾਂ ਤਾਂ ਉਹ ਲੋਕ ਸਮਝਦੇ, ਤਾਂ ਹੀ ਉਹ ਇੰਨੀਆਂ ਇੰਨੀਆਂ ਕੰਸਾਈਨਮੈਂਟਸ ਉਹਨਾਂ ਦੇ ਵਿੱਚੋਂ ਉਤਾਰਦੇ ਆ।
ਸਰ, ਤੁਸੀਂ
ਸਰ, ਇਹ ਵੱਖ-ਵੱਖ ਮਾਮਲੇ ਦਰਜ ਕੀਤੇ ਗਏ ਤੇ ਇਹਨਾਂ ਦਾ ਕੋਈ ਆਪਸੀ ਲਿੰਕ ਸਾਹਮਣੇ ਆਇਆ ਸਾਰਿਆਂ ਦਾ ਹੁਣ ਤੱਕ?
ਨਹੀਂ, ਲਿੰਕ ਨਹੀਂ ਆਇਆ। ਜਿਹੜਾ ਪਹਿਲਾ ਕੇਸ ਆ, ਪੰਜ ਨੰਬਰ ਪਹਿਲਾਂ ਸੀ, ਉਹਦੇ 'ਚ ਚਾਰ ਬੰਦੇ ਜਿਹੜੇ ਪਹਿਲਾਂ ਇੱਕ ਕਿਲੋ ਹੀਰੋਇਨ ਸੀ, ਉਹਨਾਂ ਦਾ ਦੂਜੀ ਜਿਹੜੇ ਇੱਕ ਕਿਲੋ ਹੀਰੋਇਨ ਦੁਬਾਰਾ ਬਰਾਮਦ ਹੋਈ ਹੈ, ਉਹ ਉਹ ਲਿੰਕ ਹੈਗਾ। ਸੋ
ਸਰ, ਬੀਐਸਐਫ ਜਿਹੜੀ ਹੈ ਹੈਰੋਇਨ ਫੜਦੀ ਹੈ, ਉਹਨਾਂ ਕੋਲ ਡਰੋਨ ਵੀ ਹੁੰਦਾ ਨਾਲ। ਤੁਸੀਂ ਇਕੱਲੀ ਹੈਰੋਇਨ ਹੀ ਫੜਦੇ, ਡਰੋਨ ਕਿੱਥੇ ਚੱਲ ਜਾਂਦਾ?
ਦੇਖੋ ਪੈਸਾ, ਇਹ ਤਾਂ ਹੁਣ ਮਤਲਬ ਮੈਂ ਕਿਸੇ ਹੋਰ ਆਰਗੇਨਾਈਜੇਸ਼ਨ ਬਾਰੇ ਜਵਾਬ ਨਹੀਂ ਦੇ ਸਕਦਾ। ਅਸੀਂ ਤਾਂ ਆਪਰੇਸ਼ਨਲ ਬੇਸਡ ਕੰਮ ਕਰਦੇ ਹਾਂ, ਬੰਦਿਆਂ ਦੀ ਤੋਂ ਰਿਕਵਰੀ ਹੁੰਦੀ ਹੈ।
ਤੁਸੀਂ ਡਰੋਨ ਦਾ ਨਾਂ ਤੁਸੀਂ ਲੈਂਦੇ ਹੋ ਕਿ ਡਰੋਨ ਕਿੱਥੋਂ ਆਉਂਦਾ?
ਨਹੀਂ, ਡਰੋਨ ਰਾਹੀਂ ਆਈਆਂ, ਮੈਂ ਇਹ ਗੱਲ ਕਹਿ ਰਿਹਾ, ਇਹਨਾਂ ਦੀ ਪੁੱਛਗਿੱਛ ਆਇਆ ਕਿ ਡਰੋਨ ਰਾਹੀਂ, ਹੋਰ ਕਿੱਦਾਂ ਆਉਣੀਆਂ ਸੀ ਜੀ ਇੰਨੇ ਪੈਕੇਟ ਤੇ ਇੰਨੇ ਪਿਸਟਲ ਜਿਹੜੇ ਦੋ ਤਿੰਨ ਬਾਹਰੋਂ ਬਾਹਰਲੇ ਆਏ ਆ, ਬਾਕੀ ਤਾਂ ਇੰਡੀਅਨ ਮੇਡ ਨੇ, ਜਿਹੜੇ ਬਾਹਰ ਵਾਲੇ ਉਹ ਵੀ ਡਰੋਨ ਰਾਹੀਂ ਆਏ ਆ।
ਡਰੋਨ ਫਿਰ ਵਾਪਸ?